ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਕਾਂਗਰਸ ਦੇ ਲੁਧਿਆਣਾ ਤੋਂ ਉਮੀਦਵਾਰ ਰਾਜਾ ਵੜਿੰਗ ਦੇ ਵੱਲੋਂ ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਤੇ ਤਿੱਖੇ ਸ਼ਬਦੀ ਵਾਰ ਕੀਤੇ ਗਏ ਨੇ। ਉਹਨਾਂ ਕਿਹਾ ਕਿ ਭਾਜਪਾ ਧਰਮ ਦੇ ਨਾਮ ਤੇ ਵੋਟਾਂ ਮੰਗ ਰਹੀ ਹੈ, ਜਦੋਂ ਕਿ ਆਪ ਵਾਲੇ ਝੂਠੇ ਵਾਅਦੇ ਕਰ ਰਹੇ ਨੇ। ਇਸੇ ਦੇ ਨਾਲ ਉਹਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਤਾਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਨਹੀਂ ਦਿੱਤੇ, ਪਰ ਅਸੀਂ ਹਰ ਘਰ ਦੀ ਇੱਕ ਵੱਡੀ ਮਹਿਲਾ ਨੂੰ ਪਚਾਸੀ ਸੌ ਰੁਪਏ ਦੇਵਾਂਗੇ। ਤੇ ਇਸੇ ਦੇ ਨਾਲ ਮਹਿੰਗਾਈ ਤੇ ਬੋਲਦੇ ਹੋਏ ਰਾਜਾ ਵੜਿੰਗ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਇੱਕ ਤਾਂ ਦਿੱਲੀ ਹੈਗਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨੂੰ ਦਸ ਸਾਲ ਵੇਖ ਲਿਆ, ਉਹਨੇ ਪੰਜਾਬ ਦਾ ਬੇੜਾ ਗਰਕ ਕਰਤਾ। ਹੁਣ ਵੀ ਕੋਈ ਐ ਨਹੀਂ ਕਹਿ ਰਿਹਾ ਵੀ ਮੈਂ ਆਹ ਕੀਤਾ ਜਾਂ ਆਹ ਕੀਤਾ, ਮੈਨੂੰ ਵੋਟਾਂ ਦਿਓ। ਹੁਣ ਕਹਿ ਰਿਹਾ ਹੈ ਜਾਤੀਵਾਦ ਦੇ ਨਾਂ ਤੇ ਵੋਟਾਂ ਲੈਣੀਆਂ ਚਾਹੁੰਦਾ, ਲੋਕਾਂ ਨੂੰ ਭੜਕਾ ਭੜਕਾ ਕੇ, ਤੁਹਾਨੂੰ ਐ ਕਹਿਤਾ, ਤੁਹਾਨੂੰ ਐ ਕਹਿਤਾ, ਤੁਹਾਡੇ ਨਾਲ ਐ ਹੋਏਗਾ। ਦੇਸ਼ ਦਾ ਪ੍ਰਧਾਨ ਮੰਤਰੀ ਵੀ ਇਹੋ ਜਿਹੀਆਂ ਕਦੇ ਗੱਲਾਂ ਕਰਦਾ ਹੁੰਦਾ? ਕਦੇ ਡਾਕਟਰ ਮਨਮੋਹਨ ਸਿੰਘ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ? ਤੂੰ ਯਾਰ ਗੱਲ ਦੱਸ ਕਿ ਮੈਂ ਆਹ ਕੀਤਾ, ਕੋਈ ਗੱਲ ਦੱਸਣ ਨੂੰ ਹੈ ਨਹੀਂ। ਦੇਸ਼ ਦੇ ਅੰਦਰ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜਤਾ, ਬੇਰੋਜ਼ਗਾਰੀ ਨੇ ਲੋਕਾਂ ਦਾ ਲੱਕ ਤੋੜਤਾ। ਸਾਡੇ ਸਮੇਂ, ਕਾਂਗਰਸ ਦੇ ਸਮੇਂ ਸਤਾਈ ਹਜ਼ਾਰ ਰੁਪਏ ਸੋਨਾ ਹੁੰਦਾ ਸੀ ਤੋਲਾ ਦਸ ਸਾਲ ਪਹਿਲਾਂ, ਅੱਜ ਪਝੱਤਰ ਹਜ਼ਾਰ ਰੁਪਏ ਦਾ ਤੋਲਾ ਹੈ। ਤੁਹਾਨੂੰ ਸਮਝ ਨਹੀਂ ਆ ਰਹੀ? ਆ ਕਈ ਕਹਿਣਗੇ ਸਾਡੇ ਖਾਤੇ 'ਚ ਛੇ ਹਜ਼ਾਰ ਰੁਪਏ ਮੋਦੀ ਪਾਊਗਾ। ਕਿਹੜਾ ਮੋਦੀ ਪਾਊਗਾ ਤੁਹਾਡੇ ਖਾਤੇ 'ਚ ਛੇ ਹਜ਼ਾਰ? ਕੁੜੀ ਦਾ ਵਿਆਹ ਕਰਨਾ ਹੋਊਗਾ ਸਰਦਾਰ ਜੀ, ਸਤਾਈ ਹਜ਼ਾਰ ਰੁਪਏ ਦਾ ਤੋਲਾ ਮਿਲਦਾ ਸੀ ਸਾਡੇ ਰਾਜ 'ਚ, ਅੱਜ ਪਝੱਤਰ ਹਜ਼ਾਰ ਰੁਪਏ ਦਾ ਤੋਲਾ ਹੈ। ਚਾਰ ਸੌ ਰੁਪਏ ਦਾ ਗੱਟਾ ਸੀ ਡੀਏਪੀ ਦਾ, ਅੱਜ ਚੌਦਾਂ ਸੌ ਦਾ ਹੈ। ਪਟਾਸ ਦਾ ਗੱਟਾ ਸਾਢੇ ਛੇ ਸੌ ਦਾ ਸੀ, ਅੱਜ ਕਿੰਨੇ ਦਾ? ਸੋਲਾਂ ਸਤਾਰਾਂ ਸੌ ਦਾ। ਸਰੀਆ ਬੱਤੀ ਸੌ ਰੁਪਏ ਕੁਇੰਟਲ ਸੀ, ਅੱਜ ਪੈਂਹਠ ਸੌ ਰੁਪਏ ਕੁਇੰਟਲ ਹੈ। ਸਿਲੰਡਰ ਸਾਢੇ ਤਿੰਨ ਸੌ ਦਾ ਸੀ, ਅੱਜ ਸਾਢੇ ਗਿਆਰਾਂ ਸੌ ਦਾ। ਤੁਹਾਡੀ ਜੇਬ ਚੋਂ ਤਾਂ ਪੈਸੇ ਕੱਢ ਰਹੇ। ਕਿਸਾਨਾਂ ਦੇ ਸੰਦਾਂ ਤੇ ਵੀ ਜੀਐਸਟੀ ਲਾਤਾ, ਤਵੀਆਂ ਲੈਣੀਆਂ, ਸੁਹਾਗਾ ਲੈਣਾ, ਮਸ਼ੀਨ ਲੈਣੀ ਹੈ। ਕੀ ਦਿੱਤਾ ਮੇਰੇ ਗਰੀਬ ਭਰਾਵਾਂ ਨੂੰ? ਇਹ ਮਹਿੰਗਾਈ ਦਾ ਆਲਮ ਹੈ। ਆ ਤੇਲ ਉਨਾਹਠ ਰੁਪਏ ਹੁੰਦਾ ਸੀ, ਹੁਣ ਤੁਹਾਡੇ ਮੁੰਡਿਆਂ ਕੋਲੇ ਮੋਟਰਸਾਈਕਲ ਹੈਗਾ ਕਿ ਨਹੀਂ ਹੈਗਾ? ਬੇਬੇ, ਅੱਧਾ ਰੇਟ ਹੁੰਦਾ ਸੀ ਤੇ ਇਹਦਾ ਹੁਣ ਡਬਲ ਹੋ ਗਿਆ। ਜੇ ਤੁਹਾਡਾ ਖਰਚਾ ਸਾਲ ਦਾ ਦਸ ਹਜ਼ਾਰ ਸੀ, ਹੁਣ ਵੀਹ ਹਜ਼ਾਰ ਹੋ ਗਿਆ। ਨੌਜਵਾਨ ਮੁੰਡੇ ਘਰਾਂ 'ਚ ਬੈਠੇ ਆ, ਪੈਂਹਠ ਪਰਸੈਂਟ ਬੇਰੋਜ਼ਗਾਰੀ ਹੈ। ਜੇ ਮੋਦੀ ਆ ਗਿਆ, ਸੌ ਪਰਸੈਂਟ ਬੇਰੋਜ਼ਗਾਰੀ ਹੋ ਜੂਗੀ। ਇਹ ਕਾਂਗਰਸ ਪਾਰਟੀ ਹੈ। ਨਰੇਗਾ ਕਿਹਨੇ ਦਿੱਤੀ ਸੀ? ਕਾਂਗਰਸ ਪਾਰਟੀ ਨੇ। ਕਣਕ ਕਿਹਨੇ ਦੇਣੀ ਸ਼ੁਰੂ ਕੀਤੀ ਸੀ? ਕਾਂਗਰਸ ਪਾਰਟੀ ਨੇ। ਪੰਜ ਸੌ ਤੋਂ ਪੰਦਰਾਂ ਸੌ ਪੈਨਸ਼ਨ ਕਿਹਨੇ ਕੀਤੀ ਸੀ? ਕਾਂਗਰਸ ਪਾਰਟੀ ਨੇ। ਬੱਸਾਂ ਦਾ ਕਿਰਾਇਆ ਕਿਹਨੇ ਮੁਫਤ ਕੀਤਾ ਸੀ? ਕਾਂਗਰਸ ਪਾਰਟੀ ਨੇ। ਸੋਲਾਂ ਹਜ਼ਾਰ ਕੁੜੀ ਦੇ ਵਿਆਹ ਤੇ ਮਿਲਦਾ ਸੀ, ਹੁਣ ਇਕਵੰਜਾ ਹਜ਼ਾਰ ਦੇਣ ਲਾਇਆ, ਕਿਹਨੇ ਦਿੱਤਾ ਸੀ? ਕਾਂਗਰਸ ਪਾਰਟੀ ਨੇ। ਹੁਣ ਕਾਂਗਰਸ ਪਾਰਟੀ ਨੇ ਕਿਹਾ ਵੀ ਜੇ ਸਾਡੀ ਸਰਕਾਰ ਆ ਗਈ, ਚਾਰ ਸੌ ਰੁਪਇਆ ਦਿਹਾੜੀ ਕਰਾਂਗੇ ਮਨਰੇਗਾ ਦੀ, ਚਾਰ ਸੌ ਰੁਪਏ।
ਕਾਂਗਰਸ ਪਾਰਟੀ ਨੇ ਇਹ ਵੀ ਕਿਹਾ ਕਿ ਘਰ ਦੀ ਵੱਡੀ ਔਰਤ ਨੂੰ, ਆ ਭਗਵੰਤ ਮਾਨ ਦੇ ਝਾੜੂ ਦਾ ਤਾਂ ਹਜ਼ਾਰ ਰੁਪਇਆ ਆਇਆ ਨਹੀਂ ਨਾ ਤੁਹਾਨੂੰ, ਹੁਣ ਇਹਨਾਂ ਨੂੰ ਕਹੋ ਲਿਆਓ ਛੱਬੀ ਹਜ਼ਾਰ, ਫਿਰ ਵੋਟਾਂ ਪਾਵਾਂਗੀਆਂ। ਛੱਬੀ ਮਹੀਨੇ ਹੋ ਗਏ ਤੁਹਾਡੀ ਸਰਕਾਰ ਨੂੰ। ਸਾਡਾ ਹਜ਼ਾਰ ਤਾਂ ਉਦੋਂ ਹੀ ਭੁੱਲ ਗਈਆਂ ਜਿਹੜਾ ਪੈਨਸ਼ਨ ਦੇ ਵਿੱਚ ਦੀ ਦਿੱਤਾ ਸੀ, ਅਗਲਾ ਹਜ਼ਾਰ ਯਾਦ ਆ ਗਿਆ। ਪਚਾਸੀ ਸੌ ਰੁਪਇਆ ਦਿਆਂਗੇ ਮਹੀਨੇ ਦਾ ਘਰ ਦੀ ਵੱਡੀ ਇੱਕ ਔਰਤ ਨੂੰ, ਇੱਕ ਔਰਤ ਨੂੰ ਮਿਲੂਗਾ, ਘਰ ਦੀ ਨੂੰ, ਵੱਡੀ ਨੂੰ। ਪਰ ਜੇ ਦੇਸ਼ ਦਾ ਪ੍ਰਧਾਨ ਮੰਤਰੀ ਕਾਂਗਰਸ ਪਾਰਟੀ ਦਾ ਬਣਿਆ, ਇੱਥੇ ਗਰੰਟੀ ਕਾਰਡ ਹੈ ਜਿਹਦੇ ਤੇ ਰਾਹੁਲ ਗਾਂਧੀ ਤੇ ਉਹਦਾ ਸਾਈਨ ਹੈ, ਉਹ ਹੁਣੇ ਵੰਡਿਓ ਬਈ ਪਿੰਡ ਵਾਲਿਓ। ਇਹ ਕਾਂਗਰਸ ਪਾਰਟੀ ਹੈ। ਤੁਹਾਨੂੰ ਲੀਗਲ ਗਰੰਟੀ ਦੇਵਾਂਗੇ ਫਸਲ ਦੀ, ਚੱਕਣ ਦੀ, ਧਰਨਾ ਲਾਉਣ ਦੀ ਲੋੜ ਨਹੀਂ ਹੈ, ਅਨਾਉਂਸ ਕੀਤਾ ਹੈ। ਪਰ ਮੈਂ ਇਹ ਵੀ ਦੱਸ ਰਿਹਾ, ਉੱਨੀ ਸੌ ਸਤਾਹਠ ਕਾਂਗਰਸ ਪਾਰਟੀ ਦੀ ਪ੍ਰਧਾਨ ਮੰਤਰੀ ਨੇ ਸਰਕਾਰੀ ਖਰੀਦ ਸ਼ੁਰੂ ਕੀਤੀ ਸੀ, ਇਹ ਵੀ ਕਾਂਗਰਸ ਪਾਰਟੀ ਨੇ ਕੀਤੀ ਸੀ। ਕਾਂਗਰਸ ਪਾਰਟੀ ਨੇ ਸਿੱਖ ਪ੍ਰਧਾਨ ਮੰਤਰੀ ਬਣਾਇਆ, ਕਾਂਗਰਸ ਪਾਰਟੀ ਨੇ ਸਿੱਖ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਬਣਾਇਆ, ਕਾਂਗਰਸ ਪਾਰਟੀ ਨੇ ਬੂਟਾ ਸਿੰਘ, ਮਜ਼੍ਹਬੀ ਸਿੰਘ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ। ਹੁਣ ਦੱਸੋ ਕਿਹੜਾ ਪੱਗ ਵਾਲਾ ਹਿੰਦੁਸਤਾਨ ਦੀ ਸਰਕਾਰ 'ਚ ਬਈ? ਇਹ ਕਾਂਗਰਸ ਪਾਰਟੀ ਹੈ। ਮਨਮੋਹਨ ਸਿੰਘ ਨੇ ਚੁਹੱਤਰ ਹਜ਼ਾਰ ਕਰੋੜ ਮਾਫ ਕੀਤਾ ਸੀ ਕਿਸਾਨਾਂ ਦਾ, ਹੋਰ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਰੁਪਿਆ ਮਾਫ ਨਹੀਂ ਕੀਤਾ। ਕਾਂਗਰਸ ਦੀ ਪੰਜਾਬ ਦੀ ਸਰਕਾਰ ਨੇ ਪੰਤਾਲੀ ਸੌ ਕਰੋੜ ਰੁਪਿਆ ਕੀਤਾ। ਤੁਹਾਡੇ ਪਿੰਡ ਦਾ ਵੀ ਕੋਈ ਵੀਹ ਪੰਜਾਹ ਲੱਖ ਰੁਪਿਆ ਹੋਇਆ ਹੋਣਾ, ਸਾਰਿਆਂ ਦਾ ਨਹੀਂ ਕੀਤਾ ਪਰ ਥੋੜਿਆਂ ਦਾ ਕੀਤਾ। ਪਰ ਮੈਨੂੰ ਇਹ ਦੱਸ ਦਿਓ, ਹੋਰ ਕਿਹੜੀ ਪੰਜਾਬ ਦੀ ਸਰਕਾਰ ਹੈ ਜਿਹਨੇ ਤੁਹਾਡਾ ਰੁਪਿਆ ਵੀ ਮਾਫ ਕੀਤਾ ਹੋਵੇ? ਬਾਦਲ ਰਿਹਾ ਮੁੱਖ ਮੰਤਰੀ ਪੰਜਾਬ ਦਾ, ਸਰਦਾਰ ਸੀ, ਕਿਸਾਨ ਸੀ, ਰੁਪਿਆ ਮਾਫ ਕੀਤਾ ਕਿਸੇ ਜੱਟ ਦਾ ਜਾਂ ਕਿਸੇ ਆਪਣੇ ਮਜ਼ਦੂਰ ਦਾ? ਨਹੀਂ। ਕਾਂਗਰਸ ਪਾਰਟੀ ਨੇ ਮਜ਼ਦੂਰਾਂ ਦਾ ਵੀ ਕੀਤਾ ਔਰ ਕਿਸਾਨਾਂ ਦਾ ਵੀ ਕੀਤਾ। ਆਹ ਭਗਵੰਤ ਮਾਨ ਕਹਿੰਦਾ ਸੀ ਮੈਂ ਨਸ਼ਾ ਖਤਮ ਕਰ ਦੂੰਗਾ। ਬੇਬੇ ਜੀ, ਹੋ ਗਿਆ ਪਿੰਡ 'ਚ ਨਸ਼ਾ? ਬੋਲੋ। ਹਜ਼ਾਰ ਰੁਪਿਆ ਵੀ ਨਹੀਂ ਆਇਆ ਤੇ ਨਸ਼ਾ ਖਤਮ ਵੀ ਨਹੀਂ ਹੋਇਆ। ਕਹਿੰਦਾ ਸੀ ਰਾਤ ਨੂੰ ਕਰ ਦੂੰਗਾ ਬੇਬੇ, ਹੈ ਤੁਹਾਡੇ ਮੁੰਡੇ ਨੌਕਰੀ ਲਵਾਤੇ।